ਦਿਨੀ ਤੁਸੀਂ ਮਾਡਲ ਟਾਊਨ ਮੰਦਿਰ ਤਾਂ ਕੁੱਟਮਾਰ ਹੋਈ ਸੀ, ਉਹ ਤੁਸੀਂ ਆਪਣੀ ਗਲਤੀ ਮੰਨਦੇ ਜੇ?
ਮੇਰੇ ਕੋਲ ਗਲਤੀ ਹੋ ਗਈ।
ਦੂਜੀ ਗੱਲ ਕਿ ਤੁਹਾਨੂੰ ਸੰਤ ਸਮਾਜ ਵੱਲੋਂ ਧਾਰਮਿਕ ਸਜ਼ਾ ਲਾਈ ਜਾ ਰਹੀ ਆ ਕਿ ਅੱਠ ਦਿਨ ਸਵੇਰੇ ਤੁਸੀਂ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜੋੜਾ ਘਰ ਵਿੱਚ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰੋਗੇ, ਤੁਹਾਨੂੰ ਮਨਜ਼ੂਰ ਆ?
ਸਿਰ ਮੱਥੇ।
ਕੁਮਾਰ ਸੇਠੀ ਉਰਫ ਬਿੱਟੂ ਨਾਲ ਹੋਏ ਵਿਵਾਦ ਵਿੱਚ ਨੂੰ ਮੁੱਖ ਰੱਖਦਿਆਂ ਹੋਇਆਂ ਜਗਤਗੁਰੂ ਸੁਆਮੀ ਅਸ਼ਨੀਲ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਸਤਿੰਦਰ ਕੁਮਾਰ ਸੇਠੀ ਉਰਫ ਬਿੱਟੂ ਜੀ ਨੇ ਆਪਣੀ ਗਲਤੀ ਅ, ਮੰਨੀ ਹੈ ਤੇ ਮਾਫੀ ਮੰਗੀ ਹੈ।
ਮਸਲਾ ਸੀ ਤੇ ਕੀ ਫੈਸਲਾ ਉਹਨਾਂ ਤੇ ਲਿਆਂਦਾ ਗਿਆ ਜੀ?
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ, ਕਾਲੀ ਸੈਨਾ ਰਾਸ਼ਟਰੀ ਉਪ ਅਧਿਅਕਸ਼, ਸ਼ੰਕਰਾਚਾਰਿਆ ਪ੍ਰਦੇਸ਼ ਪੰਜਾਬ ਪ੍ਰਮੁੱਖ। ਇਹ ਪਿਛਲੇ ਦਿਨੀ ਮਾਡਲ ਟਾਊਨ ਮੰਦਿਰ ਵਿੱਚ ਜਿਹੜਾ ਵਿਵਾਦ ਚੱਲਿਆ ਸੀ ਸਤਿੰਦਰ ਬਿੱਟੂ ਜੀ ਦੇ ਵਿੱਚ ਤੇ ਪੰਡਤਾਂ ਦੇ ਵਿੱਚ, ਉਹਦੇ ਵਿੱਚ ਅੱਜ ਸਤਿੰਦਰ ਬਿੱਟੂ ਜੀ ਨੇ ਆ ਕੇ ਮਾਫੀ ਮੰਗੀ ਸੰਤ ਸਮਾਜ ਕੋਲੋਂ ਕਿ ਭਵਿੱਖ ਵਿੱਚ ਇਹੋ ਜਿਹੀ ਗਲਤੀ ਨਹੀਂ ਹੋਏਗੀ, ਕਿ ਕੋਈ ਟਾਈਮ ਮਾੜਾ ਹੁੰਦਾ ਆ, ਮੱਦੇਨਜ਼ਰ ਵੇਖਦੇ ਹੋਏ ਇਹਨਾਂ ਨੂੰ ਮਾਫ ਕੀਤਾ ਗਿਆ ਆ। ਨਾਲ ਹੀ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ ਕਿ ਤੇਰਾਂ ਤਰੀਕ ਤੋਂ ਬੁੱਧਵਾਰ ਤੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜੋੜਾ ਘਰ ਵਿੱਚ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰਨਗੇ। ਉਸ ਤੋਂ ਬਾਅਦ ਪੰਜਾਹ ਸ਼੍ਰੀ ਹਨੂਮਾਨ ਚਾਲੀਸਾ ਜੀ ਲੋਕਾਂ ਦੇ ਵਿੱਚ ਵੰਡਣਗੇ। ਉਸ ਤੋਂ ਬਾਅਦ ਮੰਦਿਰ ਦੇ ਵਿੱਚ ਬਹਿ ਕੇ ਸ਼੍ਰੀ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਨਗੇ। ਇਹ ਜਿਹੜੀ ਧਾਰਮਿਕ ਸੰਤ ਸਮਾਜ ਵੱਲੋਂ ਸਜ਼ਾ ਲਾਈ ਗਈ ਆ ਕਿ ਅੱਗੇ ਤੋਂ ਭਵਿੱਖ ਵਿੱਚ ਇਹ ਗਲਤੀ ਨਾ ਕਰਨਾ।
ਤੇ ਫਿਰ ਉਹ ਹੁਣ ਇਹਨਾਂ ਨਾਲ ਕੋਈ ਵਿਵਾਦ ਤੇ ਨਹੀਂ ਜੁੜਿਆ ਜੀ ਇਹਨਾਂ ਨੂੰ?
ਨਹੀਂ ਜੀ ਨਹੀਂ, ਜਦੋਂ ਇਹਨਾਂ ਨੇ ਮਾਫੀ ਮੰਗ ਲਈ ਆ, ਹੁਣ ਵਿਵਾਦ ਜੁੜਨ ਵਾਲੀ ਕੋਈ ਗੱਲ ਨਹੀਂ। ਇਹ ਜਿਹੜੀ ਇੱਥੇ ਸੰਤ ਸਮਾਜ ਨੇ ਫੈਸਲਾ ਲਿਆ, ਇਹਦੇ ਵਿੱਚ ਇੱਕ ਇਹ ਵੀ ਫੈਸਲਾ ਲਿਆ ਗਿਆ ਆ ਕਿ ਪੰਡਤ ਜੀ ਜਿਹੜੇ ਉੱਥੋਂ ਦੇ, ਉਹ ਵੀ ਇਹਨਾਂ ਨਾਲ ਕੋਈ ਵਾਦ ਵਿਵਾਦ ਨਹੀਂ ਕਰਨਗੇ। ਜੇ ਉਹ ਕਰਨਗੇ ਤੇ ਇਹ ਆ ਕੇ ਸ਼ਿਕਾਇਤ ਦੇ ਸਕਦੇ ਆ ਕਿ ਪੰਡਤਾਂ ਨੇ ਸਾਡੇ ਨਾਲ ਵਧੀਕੀ ਕੀਤੀ ਹੈ, ਫਿਰ ਪੰਡ- ਪੰਡਤ ਜੀ ਦੇ ਵੀ ਆਪਾਂ ਕਾਰਵਾਈ ਕਰਨ ਦੇ ਹੱਕਦਾਰ ਹੋਵਾਂਗੇ।
ਇਹ ਮੰਦਰ ਜਾ ਕੇ ਸੇਵਾ ਕਰ ਸਕਦੇ ਨੇ ਜੀ?
ਬਿਲਕੁਲ ਜੀ, ਗੁਰੂ ਘਰ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ, ਮੰਦਿਰ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ। ਮੰਦਿਰ ਜਿੱਦਾਂ ਆਪਣੀ ਰੁਟੀਨ ਨਾਲ ਜਾਂਦੇ ਜਾਣ, ਮੰਦਿਰ ਵਿੱਚੋਂ ਕੋਈ ਇਹਨਾਂ ਨੂੰ ਨਹੀਂ ਰੋਕ ਸਕਦਾ ਕਿ ਜੋ ਇਹਨਾਂ ਦੀ ਪੰਜਾਹ ਸਾਲ ਤੋਂ ਉਸ ਮਾਤਾ ਜੀ ਮ- ਮਾਡਲ ਟਾਊਨ ਮੰਦਿਰ ਦੇ ਵਿੱਚ ਆਸਥਾ ਹੈਗੀ ਆ, ਉਹਨਾਂ ਦੀ ਆਸਥਾ ਨੂੰ ਵੇਖਦੇ ਹੋਏ ਸੰਤ ਸਮਾਜ ਨੇ ਫੈਸਲਾ ਲਿਆ ਆ ਕਿ ਇਹਨਾਂ ਨੂੰ ਮੰਦਿਰ ਵਿੱਚੋਂ ਕੋਈ ਨਹੀਂ ਰੋਕੇਗਾ ਉੱਥੇ।
ਇਹਨਾਂ ਦੱਸਿਆ ਕਿ ਵਿਵਾਦ ਹੋਇਆ ਕਿਉਂ ਸੀ?
ਵਿਵਾਦ ਕੋਈ ਆਪਣੀ ਇਹਨਾਂ ਦੀ ਹੈਗੀ ਸੀ ਕਿ ਜਿਹੜਾ ਕਿਸੇ ਬੰਦੇ ਨੂੰ ਬਾਰ-ਬਾਰ ਚਿੜਾਵੇ ਤੇ ਉਹ ਬੰਦਾ ਹਾਈਪਰ ਹੋ ਜਾਂਦਾ ਆ। ਇਹ ਹਾਈਪਰ ਹੋ ਗਏ ਸੀ, ਹੋਰ ਕੋਈ ਗੱਲ ਨਹੀਂ। ਗੱਲ ਤੇ ਥੋੜ੍ਹੀ ਛੋਟੀ ਜੀ ਸੀ ਤੇ ਗੱਲ ਨੂੰ ਵਧਾਇਆ ਗਿਆ ਆ। ਉਹ ਇਸ ਕਰਕੇ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਸੰਤ ਸਮਾਜ ਨੇ ਵੇਖਿਆ ਆ, ਵਾਚਿਆ, ਵੇਖ ਕੇ ਤੇ ਇਹਨਾਂ ਨੂੰ ਮਾਫੀ ਦਿੱਤੀ ਹੈ ਤੇ ਧਾਰਮਿਕ ਸਜ਼ਾ ਲਾਈ ਗਈ ਆ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਮੰਦਿਰ ਕਮੇਟੀ ਇਹ ਮੰਦਿਰ 'ਚ ਸੇਵਾ ਕਰ ਰਹੇ ਸੀ ਤੇ ਕੀ ਮੰਦਿਰ ਕਮੇਟੀ ਨੇ ਇਹਨਾਂ ਦਾ ਕੋਈ ਸਾਥ ਦਿੱਤਾ ਜੀ?
ਨਹੀਂ, ਮੰਦਿਰ ਕਮੇਟੀ ਨੇ ਸਾਥ ਦਿੱਤਾ ਸੀ। ਮੰਦਿਰ ਕਮੇਟੀ ਨੇ ਇਹਨਾਂ ਨੂੰ ਉੱਥੇ ਹੀ ਮਾਫੀ ਦਵਾ ਦਿੱਤੀ ਗਈ ਸੀ, ਪਰ ਜਦੋਂ ਮੰਦਿਰ ਕਮੇ- ਮੰਦਿਰ ਕਮੇਟੀ ਦੀ ਦਾਇਰਾ ਤੋਂ ਬਾਹਰ ਆ ਗਿਆ ਸੀ, ਫਿਰ ਇਹਨਾਂ ਦਾ ਇੱਥੇ ਆ ਕੇ ਇਹਨਾਂ ਨੂੰ ਮਾਫੀ ਮੰਗਣੀ ਪਈ ਆ। ਮੰਦਿਰ ਕਮੇਟੀ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਸੀ। ਗਾਂਹ ਮੰਦਿਰ ਕਮੇਟੀ ਨੂੰ ਵੀ ਅਸੀਂ ਇਹੋ ਤਾੜਨਾ ਕੀਤੀ ਆ ਕਿ ਗਾਂਹ ਮੰਦਿਰ ਦੇ ਵਿੱਚ ਇਹੋ ਜਿਹਾ ਕੋਈ ਵਿਵਾਦ ਨਾ ਹੋਵੇ। ਜੇ ਮੰਦਿਰ ਦੇ ਵਿੱਚ ਗਾਂਹ ਇਹੋ ਜਿਹਾ ਕੋਈ ਵਿਵਾਦ ਹੁੰਦਾ ਆ, ਫਿਰ ਆਪਾਂ ਮੰਦਿਰ ਕਮੇਟੀ ਦੇ ਖਿਲਾਫ ਕੰਪਲੇਂਟ ਦਵਾਂਗੇ।
ਅੱਛਾ, ਇੱਕ ਅ, ਅੱਜ ਇੱਕ ਸੰਤ ਸਮਾਜ ਵੱਲੋਂ ਫੈਸਲਾ ਲਿੱਤਾ ਗਿਆ ਜੀ, ਇਹ ਜਿਹੜਾ ਹੈਗਾ ਸਭ ਪਾਸੇ ਮੰਨਿਆ ਹੈ ਜੀ?
ਬਿਲਕੁਲ ਮੰਨਦੇ ਆ ਜੀ। ਇਹਦਾ ਬਕਾਇਦਾ ਲਿਖਤ ਪੜਤ ਹੋਈ ਆ, ਸੰਤ ਸਮਾਜ ਦੇ ਵਿੱਚ ਬਹਿ ਕੇ ਲਿਖਤ ਪੜਤ ਹੋਈ ਆ। ਇਹ ਹਰ ਥਾਂ ਤੇ ਮਾਨਿਆ ਹੈਗਾ ਆ।
ਕੱਲ੍ਹ ਨੂੰ ਕੋਈ ਇਹਦੇ ਤੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਨਹੀਂ ਹੋ ਸਕਦੀ?
ਬਿਲਕੁਲ ਕੋਈ ਕਾਨੂੰਨੀ ਕਾਰਵਾਈ ਨਹੀਂ। ਜਦੋਂ ਸੰਤ ਸਮਾਜ ਨੇ, ਅਹ, ਧਰਮ ਗੁਰੂਆਂ ਨੇ ਬਹਿ ਕੇ ਇਹ ਡਿਸੀਜਨ ਦੇਤਾ ਹੈ, ਇਹਨਾਂ ਨੂੰ ਮਾਫ ਕਰਤਾ, ਧਾਰਮਿਕ ਸਜ਼ਾ ਲਾਤੀ ਆ। ਇਹਦੇ ਵਿੱਚ ਹੁਣ ਇਹਨਾਂ ਦਾ ਆਪਣੀ ਧਾਰਮਿਕ ਸਜ਼ਾ ਜੇ ਪੂਰੀ ਨਹੀਂ ਕਰਦੇ, ਫਿਰ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ। ਜੇ ਧਾਰਮਿਕ ਸਜ਼ਾ ਪੂਰੀ ਕਰ ਲੈਂਦੇ, ਫਿਰ ਕੋਈ ਕੋ- ਕਾਰਵਾਈ ਨਹੀਂ ਹੋਏਗੀ।
ਅੰਮ੍ਰਿਤਸਰ ਦੇ ਵਿੱਚ ਹਿੰਦੂ ਸਮਾਜ ਵਾਲੇ ਵੀ ਹੋਰ ਵੀ ਕਾਫੀ ਇਕੱਠੇ ਹੋਏ ਸੀ, ਉਹਨਾਂ ਨੇ ਵਿਰੋਧ ਕੀਤਾ ਸੀ।
ਇਹਦੇ ਨਾਲ ਹੋਰ ਜਿਹੜੇ ਹਿੰਦੂ ਸੰਗਠਨ ਇਕੱਠੇ ਹੋਏ ਨੇ।
ਜੇ ਜਿਹੜੀਆਂ ਮਾਤਾ ਜੀ ਕੜਾਵਾਂ ਸੀ ਉਹ ਸੁੱਟੀਆਂ ਗਈਆਂ, ਉਹਦੀ ਬੇਅਦਬੀ ਕੀਤੀ ਗਈ, ਉਹਦੀ ਕਾਰਵਾਈ ਬਣਦੀ ਹੈ ਜੀ?
ਜਿਹੜੀ ਮਾਤਾ ਜੀ ਦੀਆਂ ਖੜਾਵਾਂ ਹੈ, ਅਸੀਂ ਪੂਰਾ ਵਾਚ ਕੀਤਾ ਆ, ਅਸੀਂ ਉੱਥੋਂ ਹੋ ਕੇ ਵੀ ਆਏ ਆ ਕਿ ਮਾਤਾ ਜੀ ਦੀਆਂ ਖੜਾਵਾਂ ਨੂੰ ਹੱਥ ਤੱਕ ਨਹੀਂ ਲੱਗਾ। ਪਹਿਲੋਂ ਉਹਨਾਂ ਨੇ ਆਪਣਾ ਜਿਹੜਾ ਡੋਲਾ ਸੀ ਉਹ ਫੜਿਆ ਸੀ, ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਡਸਟਬਿਨ ਹੈਗਾ ਉਹ ਫੜਿਆ ਸੀ। ਖੜਾਵਾਂ ਵਾਲੀ ਗੱਲ ਝੂਠੀ ਹੈਗੀ ਆ। ਫਿਰ ਜਿਹੜੀ ਵੀਡੀਓ ਜਾਰੀ ਹੋਈ, ਉਹਦੇ ਵਿੱਚ ਵੀ ਖੜਾਵਾਂ ਨਹੀਂ ਹੈਗੀਆਂ। ਉੱਥੇ ਇਹਨਾਂ ਨੇ ਪੌੜੀਆਂ 'ਚ ਆਪਣਾ ਡੋਲੂ ਰੱਖਿਆ ਸੀ, ਉਹ ਡੋਲੂ ਚੁੱਕਿਆ ਸੀ ਇਹਨਾਂ ਨੇ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਹਿੰਦੂ ਸਮਾਜ ਹੋਰ ਜਿਹੜੇ ਵਿਰੋਧ ਕਰਦੇ ਪਏ ਸੀ?
ਮੈਂ ਉਹਨਾਂ ਨੂੰ ਇਹੋ ਹੀ ਮੈਸੇਜ ਦਵਾਂਗਾ ਕਿ ਜੋ ਧਰਮ ਗੁਰੂਆਂ ਨੇ, ਜੋ ਸੰਤ ਸਮਾਜ ਨੇ ਫੈਸਲਾ ਕਰ ਦਿੱਤਾ ਆ, ਉਹ ਸਾਰੇ ਇਸ ਫੈਸਲੇ ਨੂੰ ਮੰਨਣ।
ਕੁਮਾਰ ਸੇਠੀ ਉਰਫ ਬਿੱਟੂ ਨਾਲ ਹੋਏ ਵਿਵਾਦ ਵਿੱਚ ਨੂੰ ਮੁੱਖ ਰੱਖਦਿਆਂ ਹੋਇਆਂ ਜਗਤਗੁਰੂ ਸੁਆਮੀ ਅਸ਼ਨੀਲ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਸਤਿੰਦਰ ਕੁਮਾਰ ਸੇਠੀ ਉਰਫ ਬਿੱਟੂ ਜੀ ਨੇ ਆਪਣੀ ਗਲਤੀ ਅ, ਮੰਨੀ ਹੈ ਤੇ ਮਾਫੀ ਮੰਗੀ ਹੈ ਤੇ ਸ- ਅ, ਸਜ਼ਾ ਦੇ ਤੌਰ ਤੇ ਬਾਰਾਂ ਅੱਠ ਦੋ ਹਜ਼ਾਰ ਪੱਚੀ ਤੋਂ ਸਵੇਰੇ ਸੱਤ ਵਜੇ ਤੋਂ ਨੌਂ ਵਜੇ ਤੱਕ ਮੰਦਿਰ ਦੇ ਜੋੜੇ ਘਰ ਵਿੱਚ ਜੋੜੇ ਦੀ ਸੇਵਾ ਕਰਨਗੇ ਅਤੇ ਨੌਂ ਵਜੇ ਤੋਂ ਬਾਅਦ ਹਨੂੰਮਾਨ ਚਲੀ ਪੰਜਾਹ ਹਨੂੰਮਾਨ ਚਾਲੀਸੇ ਸੰਗਤ ਵਿੱਚ ਵੰਡਣਗੇ। ਇਹ ਧਾਰਮਿਕ ਸਜ਼ਾ ਲਗਾਈ ਗਈ ਹੈ। ਜੇਕਰ ਇਹ ਆਪਣੀ ਸੇਵਾ ਦੀ ਸਜ਼ਾ ਨਹੀਂ ਮੰਨਣਗੇ ਤਾਂ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਮੰਦਿਰ ਦੇ ਪੰਡਤ ਦੇ ਮੈਂਬਰ ਨੂੰ ਵੀ ਇਹ ਸਹਿਯੋਗ ਕਰਨਗੇ।